ਜਿੱਦਾਂ ਕਟਿੰਗ ਦੀ ਗੱਲ ਕਰਨੀ ਹੈ, ਸੀਜ਼ਰ ਹੈ ਜਿਹੜੀ ਗਰੂਮਿੰਗ ਕਰਨੀ ਹੈ, ਉਹ ਲਾ ਲਓ ਤਿੰਨ ਮਹੀਨੇ ਤੋਂ ਡੌਗ ਨੂੰ ਸ਼ੁਰੂ ਹੋ ਜਾਂਦੀ ਹੈ।
ਹੂੰ
ਤਿੰਨ ਮਹੀਨੇ ਬਾਅਦ ਇਹਨਾਂ ਦਾ ਮਤਲਬ ਇਹਨਾਂ ਦੇ ਵਿੱਚ ਦੋ ਸਟੇਜਾਂ ਹੁੰਦੀਆਂ, ਇੱਕ ਪੱਪੀ ਸਟੇਜ ਹੁੰਦੀ ਹੈ, ਫਿਰ ਮੌਂਕੀ ਸਟੇਜ ਹੁੰਦੀ ਹੈ।
ਹੂੰ
ਮੌਂਕੀ ਸਟੇਜ ਆ ਜਾਂਦੀ ਸਾਢੇ ਤਿੰਨ ਮਹੀਨੇ ਤੋਂ ਲੈ ਕੇ ਛੇ ਮਹੀਨੇ ਦੇ ਪੱਪੀ ਦੇ ਵਿੱਚ।
ਓਕੇ।
ਉਹਦੇ ਵਿੱਚ ਹਰੇਕ ਕਸਟਮਰ ਪੈਰ ਛੱਡ ਜਾਂਦਾ।
ਹਾਂ, ਵੀ ਵਧੀਆ ਨਹੀਂ ਹੈਗਾ ਇਹ।
ਹਾਂ, ਉਹਦੇ ਵਿੱਚ ਪੈਰ ਛੱਡ ਜਾਂਦਾ ਕਸਟਮਰ, ਕਹਿੰਦਾ ਕਿ ਇਹ ਤੇ ਵੀ ਲੋ ਧੋਖਾ ਹੋਇਆ ਸਾਡੇ ਨਾਲ।
ਓਕੇ।
ਕਿਉਂਕਿ ਉਹਦੇ ਵਿੱਚ ਕੀ ਹੋਣਾ, ਵੇਖੋ, ਇਹ ਤੁਹਾਨੂੰ ਲੱਗਣ ਦਿਆ ਕਿ ਇਹਦੇ ਕੰਨ ਜਿਹੜੇ ਨੇ ਮਤਲਬ ਅੰਦਰ ਨੇ, ਤੁਹਾਨੂੰ ਲੱਗੇਗਾ ਇਹ ਤੇ ਬਿਲਕੁਲ ਛੋਟੇ ਛੋਟੇ ਕੰਨ ਨੇ, ਪਰ ਛੋਟੇ ਨਹੀਂ ਹੁੰਦੇ ਕੰਨ, ਇਹਨਾਂ ਦਾ ਐਡਾ ਹੁੰਦਾ।
ਹਾਂ ਹਾਂਜੀ।
ਵੇਖੋ, ਇੱਥੋਂ ਕੰਨ ਸ਼ੁਰੂ ਹੋ ਰਿਹਾ ਇਹਨਾਂ ਦਾ, ਇੰਨਾ ਵੱਡਾ ਕੰਨ ਹੈ, ਬਟ ਉਹ ਇਹਦੇ ਵਿੱਚ ਹੈ।
ਹਾਂ ਹਾਂਜੀ। ਅੱਛਾ।
ਜਦੋਂ ਮੌਂਕੀ ਸਟੇਜ ਆਏਗੀ, ਉਹ ਇੰਨੀ ਆਏਗੀ।
ਓਕੇ।
ਆ ਸਾਰੀ ਮੌਂਕੀ ਸਟੇਜ ਆ ਗਈ, ਕੰਨ ਬਾਹਰ ਆ ਜਾਣਗੇ।
ਹਾਂਜੀ। ਕੰਨ ਬਾਹਰ ਆ ਜਾਣਗੇ।
ਜਿਹੜੀਆਂ ਲੈਗਸ ਨੇ ਹੁਣ ਇੰਨੀਆਂ ਕੁ ਨੇ, ਪਰ ਇਹ ਇੰਨੀਆਂ ਨਹੀਂ ਹੈਗੀਆਂ, ਇੰਨੀਆਂ ਨੇ।
ਹਾਂਜੀ। ਇਹ ਇੰਨੇ ਇੰਨੇ ਲੰਬੀਆਂ ਲੱਗਣਗੀਆਂ।
ਹਾਂ, ਜਦੋਂ ਮੌਂਕੀ ਸਟੇਜ ਆਏਗੀ ਉਦੋਂ ਇਹਨਾਂ ਦੀਆਂ ਲੈਗਸ ਲੰਬੀਆਂ ਦਿਖਣ ਲੱਗੀਆਂ, ਟੇਲ ਝੜ ਜੇਗੀ ਹਨਾ, ਟੇਲ ਆਪਾਂ ਨੂੰ ਲੱਗੇਗੀ ਰਿੰਗ ਹੋ ਗਈ ਹੈ ਕਿ ਐਦਾਂ।
ਤੇ ਹਾਂਜੀ ਹਾਂਜੀ ਹਾਂਜੀ।